ਅੱਜ ਬਣਾਉਂਦੇ ਆ ਮੋਰਨੀ। ਆਰਡਰ ਆਇਆ ਸੀਗਾ ਛੋਟੇ ਛੋਟੇ ਬੱਚਿਆਂ ਦਾ, ਇੱਕ 2.5 ਸਾਲ ਦਾ ਸੀਗਾ ਤੇ ਇੱਕ 1.5 ਸਾਲ ਦਾ ਸੀਗਾ। ਵੈਸੇ ਆਰਡਰ ਉਹਨਾਂ ਨੇ ਤੇ ਨਹੀਂ ਸੀ ਕੀਤਾ ਹੈਗਾ, ਬੱਚਿਆਂ ਦੀ ਮੰਮੀਆਂ ਨੇ ਕੀਤਾ ਸੀਗਾ ਤੇ ਉਹਨਾਂ ਨੇ ਬਣਾਉਣੇ ਸੀ ਬੱਚਿਆਂ ਵਾਸਤੇ ਬੈਕ ਸਾਈਡ ਤੇ ਚਾਦਰੇ ਤੇ ਮੋਰਨੀ। ਤੇ ਚਾਦਰੇ ਤੇ ਮੋਰਨੀ ਬਣਾਉਣ ਤੋਂ ਪਹਿਲਾਂ ਮੈਂ ਕਿਹਾ ਚੱਲ ਵੀ ਇੱਕ ਟਰਾਇਲ ਆਪਾਂ ਕਰਦੇ ਆਂ ਵੀ ਇਹ ਮੋਰਨੀ ਬਣਾਉਣੀ ਕਿੱਦਾਂ ਹਨਾ, ਉਹਨਾਂ ਨੂੰ ਰੈਫਰੈਂਸ ਫੋਟੋ ਦਿਖਾ ਦਿੰਦੇ ਆ। ਤੇ ਉਹਦੇ ਲਈ ਸੋਚਿਆ ਮੈਂ ਚਲੋ ਇੱਕ ਵੀਡੀਓ ਬਣਾ ਲੈਂਦੀ ਆ, ਜੇ ਤੁਹਾਨੂੰ ਵੀ ਕਿਸੇ ਸੂਟ ਦੇ ਉੱਤੇ ਜਾਂ ਚਾਦਰੇ ਦੇ ਉੱਤੇ ਜਾਂ ਦੁਪੱਟੇ ਉੱਤੇ ਮੋਰਨੀ ਪਾਣੀ ਹੋਏਗੀ ਤੇ ਤੁਹਾਨੂੰ ਮੋਰਨੀ ਦਾ ਪਤਾ ਲੱਗ ਜਾਏਗਾ ਮੈਨੂੰ ਮੋਰਨੀ ਬਣਾਉਣੀ ਕਿੱਦਾਂ, ਠੀਕ ਹੈ। ਪਹਿਲਾਂ ਆਪਾਂ ਥੋੜਾ ਜਿਹਾ ਵਿਚਕਾਰ ਕਾਟਨ, ਇਹਦੇ 'ਚ ਕਾਟਨ ਦਾ ਹੈ ਆਪਣਾ ਚਾਦਰਾ, ਤੇ ਇਹਦੇ ਵਿੱਚ ਲਾਇਆ ਸੀਗਾ, ਵਿਚਕਾਰ ਲਾਇਆ ਸੀਗਾ ਥੋੜਾ ਜਿਹਾ ਹਲਕਾ ਜਿਹਾ ਬ੍ਰਸ਼ ਨਾਲ ਪਾਣੀ, ਵੀ ਪਾਣੀ ਬਾਹਰ ਨੂੰ ਨਾ ਖਿਲਰੇ ਤੇ ਆਪਣਾ ਪੇਂਟ ਜਿਹੜਾ ਖਰਾਬ ਨਾ ਹੋਏ ਹਨਾ। ਥੋੜਾ ਅੰਦਰਲੇ ਪਾਸੇ ਥੋੜਾ ਵਾਈਟ ਕਲਰ ਦਾ ਪੇਂਟ ਲਾ ਦਿੱਤਾ ਸੀਗਾ ਤੇ ਉਤਲੇ ਪਾਸੇ ਮੈਂ ਕੀਤਾ ਸੀ ਡਾਰਕ ਬਲੂ ਵਾਲਾ। ਡਾਰਕ ਬਲੂ ਦੇ ਨਾਲ ਹੁਣ ਇਹ ਕਰਕੇ ਇਹ ਤੋਂ ਬਾਅਦ ਆਪਾਂ ਇਹਦੀ ਚੰਗੀ ਤਰ੍ਹਾਂ ਕਰਨੀ ਮਿਕਸਿੰਗ। ਮਿਕਸਿੰਗ ਨਾਲ ਦੀ ਨਾਲ ਕਰਦੇ ਰਹਾਂਗੇ ਤੇ ਆਪਣਾ ਬਹੁਤ ਫਿਨਿਸ਼ਿੰਗ ਆਉਂਦੀ ਹੈ। ਜੇ ਤੁਸੀਂ ਮਿਕਸਿੰਗ ਕਰਨ ਲੱਗੇ ਟਾਈਮ ਲਾਓਗੇ ਤਾਂ ਤੁਹਾਡੇ ਪਾਪੜੀਆਂ ਜਿਹੀ ਬਣਨੀਆਂ ਸਟਾਰਟ ਹੋ ਜਾਣੀਆਂ ਨੇ, ਠੀਕ ਹੈ। ਤੇ ਬਾਅਦ ਕਾਫੀ ਕਮੈਂਟ ਦੇ ਵਿੱਚ ਐਦਾਂ ਵੀ ਆਉਂਦਾ ਹੈ ਵੀ ਤੁਸੀਂ ਸਾਡੇ ਥੋੜਾ ਮੋਟਾ ਹੋ ਜਾਂਦਾ ਹੈ, ਥਿੱਕ ਹੋ ਜਾਂਦਾ ਹੈ। ਜਦੋਂ ਵੀ ਤੁਸੀਂ ਕਲਰ ਲੈਣਾ, ਉਹਦੇ ਵਿੱਚ ਇੱਕ ਦੋ ਡ੍ਰੌਪ ਤੁਸੀਂ ਵਾਟਰ ਐਡ ਕਰ ਲੈਣਾ ਆ, ਪਾਣੀ ਦੀਆਂ ਬੂੰਦਾਂ ਪਾ ਲੈਣੀਆਂ ਦੋ ਚਾਰ, ਮਤਲਬ ਕਿ ਦੋ ਜਾਂ ਤਿੰਨ ਪਾ ਸਕਦੇ ਆ ਆਪਾਂ ਥੋੜੇ ਜਿਹੇ ਕਲਰ ਦੇ ਵਿੱਚ, ਤੇ ਉਹਦੇ ਨਾਲ ਪਤਲਾ ਕਰਕੇ ਤੇ ਉਹ ਤੇ ਤੁਸੀਂ ਆਰਾਮ ਨਾਲ ਲਾਓਗੇ ਤੇ ਨਾਲੇ ਨਾਲ ਤੋਂ ਨਾਲ ਕਰਦੇ ਕਰਦੇ ਤੁਸੀਂ ਇਹਨੂੰ ਫਿਨਿਸ਼ਿੰਗ ਦੇਣੀ ਹੈ, ਬਲਕਿ ਬਿਲਕੁਲ ਕਲੀਅਰ ਕਰਕੇ। ਤੇ ਤੁਸੀਂ ਮਿਕਸਿੰਗ ਕਰੋਗੇ ਨਾਲ ਦੀ ਨਾਲ ਹੋਈ ਜਾਏਗਾ। ਜੇ ਤੁਸੀਂ ਸੁਕਾ ਸੁਕਾ ਕੇ ਇਕੱਲੇ ਇਕੱਲੇ ਚੀਜ਼ ਦੀ ਮਿਕਸਿੰਗ ਕਰੋਗੇ ਨਾ, ਫਿਰ ਤੁਹਾਡਾ ਪਾਪੜੀਆਂ ਜਿਹੀਆਂ ਬਣਨੀਆਂ ਸਟਾਰਟ ਹੋ ਜਾਣਗੀਆਂ। ਹੁਣ ਆਪਾਂ ਮੋਰ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਨਾ, ਇੱਕ ਪੈਰਟ ਜਿਹਾ ਕਲਰ ਆਂਦਾ ਹੈ, ਇੱਕ ਬਲੂ ਡਾਰਕ ਆਂਦਾ ਹੈ ਹਨਾ, ਤੇ ਬਹੁਤ ਪਿਆਰਾ ਹੀ ਇਹਦਾ ਕੰਬੀਨੇਸ਼ਨ ਦੀ ਆਪਾਂ ਇਹਦੀ ਬਣਾਉਂਦੇ ਬਾਡੀ, ਮੋਰ ਦੀ ਬੋਡੀ ਬਣਾਉਂਦੇ ਆ। ਤੇ ਉੱਪਰੋਂ ਇਹ ਦੋ ਕਲਰ ਦੇ ਵਿੱਚ ਆਏ ਜਿਹੜਾ, ਤੇ ਲਾਈਟ ਵਿੱਚ ਤਾਂ ਰੱਖ ਦਿੱਤਾ ਵੀ ਥੋੜੀ ਸ਼ਾਈਨਿੰਗ ਸ਼ਾਈਨਿੰਗ ਜੀ ਆਏ ਹਨਾ, ਤੇ ਉਹਦੇ ਨਾਲ ਇਹ ਬਹੁਤ ਪਿਆਰੀ ਲੁੱਕ ਆਂਦੀ ਹੈ। ਤੇ ਹੁਣ ਆਪਾਂ ਇਹਦੀ ਸਾਹਮਣੇ ਉੱਪਰਲੀ ਬਾਡੀ ਤਿਆਰ ਕਰ ਦਿੱਤੀ ਹੈ। ਤੇ ਤੁਸੀਂ ਬ੍ਰਸ਼ ਫੜਨ ਦੀ ਟੈਕਨੀਕ ਜ਼ਰੂਰ ਦੇਖੋ ਨਾ, ਬ੍ਰਸ਼ ਨੂੰ ਤੁਸੀਂ ਬਿਲਕੁਲ ਸਿੱਧਾ ਲੈਣਾ ਆ, ਟੇਢਾ ਮੇਢੇ ਹੱਥਾਂ 'ਚ ਜਿੱਦਾਂ ਆਪਾਂ ਬਿਲਕੁਲ ਪੈਨ ਫੜਦੇ ਆ, ਸਟਿੱਕ ਇੱਦਾਂ ਸਿੱਧੇ, ਉੱਦਾਂ ਹੀ ਇਹਨੂੰ ਬ੍ਰਸ਼ ਨੂੰ ਫੜਨਾ ਆ। ਬ੍ਰਸ਼ ਫੜਨ ਲੱਗਿਆ ਸੌਫਟ ਰੱਖਣਾ ਆ ਤੇ ਹਾਰਡ ਨਹੀਂ ਹੋਣਾ ਚਾਹੀਦਾ। ਹੁਣ ਇੱਥੇ ਆਪਾਂ ਇਹਦੀ ਫਿਨਿਸ਼ਿੰਗ ਕੀਤੀ ਹੈ ਕਿਉਂਕਿ ਅਗਲੀ ਬਾਡੀ ਵੱਖਰੀ ਬਣਾਉਣੀ ਹੈ। ਤੇ ਹੁਣ ਆਪਾਂ ਨਾਲ ਦੀ ਨਾਲ ਇੱਥੇ ਵਾਈਟ ਕਲਰ ਲਾ ਦਿੱਤਾ ਸੀਗਾ। ਵਾਈਟ ਕਲਰ ਲਾਉਣ ਦੇ ਨਾਲ ਇਹ ਹੁੰਦਾ ਨਾ, ਜਦੋਂ ਆਪਾਂ ਨੈਕਸਟ ਕੋਈ ਚੀਜ਼ ਬਣਾਉਂਦੇ ਪਏ ਆ ਅੱਗੇ ਹਨਾ, ਉਹ 'ਚ ਥੋੜਾ ਡਿਫਰੈਂਸ ਜਿਹਾ ਆ ਜਾਂਦਾ ਆ, ਮਤਲਬ ਇੱਕ ਇੱਕ ਚੀਜ਼ ਕਲੀਅਰ ਦਿਖਦੀ ਏ, ਮਿਕਸ ਮੈਚ ਜਿਹਾ ਨਹੀਂ ਕੁਝ ਵੀ ਹੁੰਦਾ ਹੈਗਾ ਹਨਾ। ਜਿੱਦਾਂ ਕੋਈ ਵੀ ਤੁਸੀਂ ਫਲਾਵਰ ਬਣਾਓਗੇ ਤਾਂ ਤੁਸੀਂ ਸਾਰਾ ਇੱਕ ਤਰ੍ਹਾਂ ਦਾ ਹੀ ਬਣਾ ਦੋਗੇ ਤੇ ਪਤਾ ਹੀ ਨਹੀਂ ਲੱਗਣਾ ਵੀ ਕਿੱਥੇ ਤੁਸੀਂ ਸਟਾਰਟ ਕੀਤਾ, ਕਿੱਥੇ ਖਤਮ ਕੀਤਾ। ਇਸੇ ਤਰ੍ਹਾਂ ਹੀ ਵੀ ਇੱਕ ਇੱਕ ਚੀਜ਼ ਜਦੋਂ ਤੁਸੀਂ ਬਣਾਓਗੇ ਵਿੱਚ ਥੋੜਾ ਡਿਫਰੈਂਸ ਦੇਣਾ ਆ। ਹੁਣ ਮੈਂ ਇੱਥੇ ਲਾਇਆ ਸੀਗਾ ਡਾਰਕ ਬਲੂ ਲਾਇਆ ਸੀਗਾ ਤੇ ਕਿਉਂਕਿ ਇਹਦੇ ਖੰਭ ਉੱਪਰਲੇ ਵੱਖਰੇ ਲੱਗਣੇ ਚਾਹੀਦੇ ਨੇ ਥੱਲੇ ਵਾਲੇ ਨਾਲੋਂ। ਤੇ ਤੁਹਾਨੂੰ ਕੱਪੜਾ ਤੁਸੀਂ ਕਾਟਨ ਦਾ ਜਿਹੜਾ ਵੀ ਤੁਸੀਂ ਕੱਪੜਾ ਲੈਂਦੇ ਪਏ ਹੋ, ਤੁਸੀਂ ਇਹਨਾਂ ਨੂੰ ਵਾਸ਼ ਜ਼ਰੂਰ ਕਰ ਲਿਓ, ਠੀਕ ਹੈ। ਮੇਰੀ ਹਰ ਇੱਕ ਵੀਡੀਓ ਦੇ ਵਿੱਚ ਮੈਂ ਇਹੀ ਰਿਕੁਐਸਟ ਕਰਦੀ ਹੁੰਦੀ ਹਾਂ ਵੀ ਤੁਸੀਂ ਆਪਣਾ ਚੰਗੀ ਤਰ੍ਹਾਂ ਇਹਨੂੰ ਵਾਸ਼ ਕਰ ਲਿਆ ਕਰੋ, ਫਿਰ ਤਾਂ ਜੋ ਤੁਸੀਂ ਬਾਅਦ ਵਿੱਚ ਤੁਹਾਨੂੰ ਕੋਈ ਪ੍ਰੋਬਲਮ ਨਾ ਆਏ, ਹੈ ਨਾ। ਫਿਰ ਤੁਸੀਂ ਕਮੈਂਟ ਬਾਕਸ 'ਚ ਲਿਖਦੇ ਹੋ ਨਾ ਵੀ ਤੁਹਾਡੇ ਕੱਪੜੇ 'ਤੇ ਸਹੀ ਨਹੀਂ ਹੋਇਆ, ਕੱਪੜਾ ਮੋਟਾ ਲੱਗਣ ਦਿਆ ਆ ਤੇ ਹੈ ਨਾ, ਉਹ ਚੀਜ਼ਾਂ ਇਹੀ ਨੇ ਵੀ ਕੱਪੜੇ ਦੇ ਅੰਦਰ ਜਿਹੜਾ ਮਾਵਾ ਹੁੰਦਾ ਆ ਉਹ ਨਿਕਲ ਜਾਂਦਾ ਆ, ਤੁਹਾਡਾ ਕੰਮ ਸਫਾਈ ਦੇ ਨਾਲ ਹੋਏਗਾ। ਤੇ ਤੁਹਾਨੂੰ ਆਪਣੇ ਕਿਸੇ ਵੀ ਕਸਟਮਰ ਨੂੰ ਜੇ ਤੁਸੀਂ ਇੱਕ ਵਾਰੀ ਵੀ ਵਧੀਆ ਤਰੀਕੇ ਨਾਲ ਪੇਂਟ ਕਰਕੇ ਦੋਗੇ ਕੋਈ ਵੀ ਚੀਜ਼, ਨੈਕਸਟ ਤੁਹਾਡੇ ਕੋਲ ਦੁਬਾਰਾ ਉਹਨਾਂ ਨੇ ਆਉਣਾ ਹੀ ਹੈ, ਨਾਲ ਚਾਰ ਹੋਰ ਲੈ ਕੇ ਆਏਗਾ, ਹੈ ਨਾ। ਜੇ ਇੱਕ ਵਾਰੀ ਆਪਾਂ ਕਾਹਲੀ ਦੇ ਨਾਲ ਫਟਾਫਟ ਅਗਲੇ ਨੂੰ ਬਸ ਨਿਬੇੜਨ ਦਾ ਹੀ ਕਰੀਏ, ਫਿਰ ਉਹਨੇ ਆਪ ਤੇ ਦੁਖੀ ਹੋਣਾ ਆ, ਚਾਰਾਂ ਨੂੰ ਹੋਰ ਵੀ ਦੱਸੇਗਾ ਵੀ ਤੁਸੀਂ ਉਹਨਾਂ ਤੋਂ ਨਾ ਕਰਵਾਇਓ, ਬਹੁਤ ਕੰਮ ਖਰਾਬ ਕੀਤਾ ਹੈ, ਮੇਰਾ ਸੂਟ ਖਰਾਬ ਕਰਤਾ, ਇਹ ਕਰਤਾ, ਹੈ ਨਾ। ਇਹਦੇ ਨਾਲ ਚੰਗਾ ਵੀ ਤੁਸੀਂ ਚਾਹੇ ਇੱਕ ਕਸਟਮਰ ਹੀ ਆਪਣਾ ਬਣਾਓ, ਪਰ ਉਹ ਬਿਲਕੁਲ ਤਰੀਕੇ ਨਾਲ ਬਣਾਓ ਵੀ ਜਿਹੜਾ ਤੁਹਾਨੂੰ ਕੋਲ ਚਾਰ ਬੰਦਿਆਂ ਨੂੰ ਹੋਰ ਲੈ ਕੇ ਆਏ, ਹੈ ਨਾ। ਤੇ ਜੇ ਤੁਹਾਨੂੰ ਵੀ ਕਿਸੇ ਵੀ ਚੀਜ਼ ਕੋਈ ਫਲਾਰ ਸਿੱਖਣਾ ਆ ਜਾਂ ਤੁਹਾਨੂੰ ਕੋਈ ਫੋਇਲ ਦੇ ਵਿੱਚ ਜਾਂ ਲੈਦਰ ਦੇ ਵਿੱਚ ਕਲਾਸ ਲੈਣੀ ਹੈ, ਤੇ ਉਹ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਹੈ ਨਾ। ਨੰਬਰ ਮੈਂ ਦਿੱਤਾ ਹੁੰਦਾ ਨਾਲ ਦੀ ਨਾਲ। ਤੇ ਤੁਸੀਂ ਫੋਇਲ ਦੀ ਕਲਾਸ ਲਾਣੀ ਹੈ ਤਾਂ ਵੀ, ਜੇ ਤੁਸੀਂ ਲੈਦਰ ਦੀ ਕਲਾਸ ਲਾਣੀ ਹੈ ਤਾਂ ਵੀ, ਤੇ ਜੇ ਤੁਸੀਂ ਕੋਈ ਫਲਾਰ ਸਿੱਖਣਾ ਹੈ ਜਾਂ ਕੋਈ ਚੀਜ਼ ਸਿੱਖਣੀ ਹੈ, ਉਹ ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਦੱਸ ਦਿਓ, ਹੈ ਨਾ। ਕਮੈਂਟ ਬਾਕਸ ਵਿੱਚ ਆਪਣਾ ਮੈਸੇਜ ਟਾਈਪ ਕਰ ਦਿਓ। ਤੇ YouTube channel ਮੇਰਾ ਜ਼ਰੂਰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਜਾਂ ਤੁਹਾਨੂੰ ਆਉਣ ਵਾਲੀਆਂ ਨਵੀਆਂ ਤੋਂ ਨਵੀਆਂ ਵੀਡੀਓ ਮਿਲਦੀਆਂ ਰਹਿਣ ਨਾ, ਜੋ ਵੀ ਆਪਾਂ ਕ੍ਰੀਏਟ ਕਰਦੇ, ਜੋ ਵੀ ਬਣਾਉਂਦੇ, ਕਈ ਵਾਰੀ ਇੱਕ ਦਿਮਾਗ 'ਚ ਚੀਜ਼ਾਂ ਆਉਂਦੀਆਂ ਨੇ ਨਾ। ਮੈਂ ਇੱਕ ਸੂਟ ਕੀਤਾ ਸੀਗਾ, ਚੈੱਕ ਸੂਟ ਕੀਤਾ ਸੀਗਾ। ਅੱਜ ਕੱਲ੍ਹ ਚੈੱਕ ਸੂਟ ਦਾ ਬਹੁਤ ਟਰੈਂਡ ਆ। ਚੈੱਕ ਕਮੀਜ਼ ਦੇ ਨਾਲ ਥੱਲੇ ਵਾਈਟ, ਬਲਕਿ ਸਲਵਾਰ ਨਾਲ ਦਾ ਹੀ ਕੱਪੜਾ ਲੱਗ ਜਾਂਦਾ ਉਹਦੇ ਫੱਟੇ ਦੇ ਉੱਤੇ, ਤੇ ਬਹੁਤ ਸਾਰੇ ਲੋਕੀ ਕਢਾਈ ਕਰਾਉਂਦੇ ਨੇ, ਪਰ ਮੈਂ ਪੇਂਟ ਕੀਤਾ ਸੀਗਾ।
ਤੇ ਉਹਨਾਂ ਨੇ ਮੇਰੀ ਇਹ ਵੀਡੀਓ ਵੇਖ ਕੇ ਤੇ ਨਾਲ ਦੀ ਨਾਲ ਕਮੈਂਟ ਕੀਤਾ ਸੀ ਵੀ ਦੀਦੀ, ਜਿਹੜਾ ਤੁਸੀਂ ਬਣਾਇਆ ਨਾ ਚੈੱਕ ਸੂਟ ਦੇ ਉੱਤੇ, ਮੈਂ ਵੀ ਬਣਾਉਣਾ, ਮੈਂ ਬਹੁਤ ਦਿਨਾਂ ਤੋਂ ਸੋਚਦੀ ਪਈ ਸੀ ਵੀ ਇੱਥੇ ਕੀ ਕਰਾਂ, ਹਨਾ। ਤੇ ਫਿਰ ਉਹਨਾਂ ਨੇ ਮੈਨੂੰ ਫੋਟੋ ਪਾਈਆਂ ਸੀਗੀਆਂ ਆਪਣਾ ਕੰਮ ਕਰਨ ਤੋਂ ਬਾਅਦ, ਤੇ ਉਹ ਕਹਿੰਦੇ ਸੀ ਵੀ ਬਹੁਤ ਪਿਆਰਾ ਬਣਿਆ, ਵੀ ਇਹ ਮੇਰੇ ਦਿਮਾਗ 'ਚ ਨਹੀਂ ਸੀ ਆਉਣ ਦੀ ਚੀਜ਼, ਮੈਂ ਸੋਚਣ ਦੀ ਸੀ ਵੀ ਕਢਾਈ ਕਰਨ ਨੂੰ ਦੇ ਕੇ ਆਵਾਂਗੀ, ਹਨਾ, ਤੇ ਮੇਰੇ ਕੋਲ ਜਾਇਆ ਨਹੀਂ ਗਿਆ, ਤੇ ਪਰ ਮੈਂ ਪੇਂਟ ਕਰਦੀ ਹਾਂ। ਫਿਰ ਜਦੋਂ ਤੁਹਾਡੀ ਮੇਰੀ ਵੀਡੀਓ ਬਿਲਕੁਲ ਸਾਹਮਣੇ ਆ ਗਈ, ਹਨਾ, ਇਹ ਜੋ ਮੈਂ ਸੋਚਦੀ ਪਈ ਸੀਗੀ, ਤੇ ਕਹਿੰਦੇ ਮੈਂ ਤੁਹਾਡੀ ਵੀਡੀਓ ਸਾਹਮਣੇ ਆ ਗਈ, ਤੇ ਫਿਰ ਉਹਨਾਂ ਨੇ ਮੈਨੂੰ ਵਿਖਾਇਆ, ਉਹਨਾਂ ਨੇ ਬਹੁਤ ਪਿਆਰਾ ਉਹਨਾਂ ਨੇ ਬਣਾਇਆ ਸੀਗਾ। ਉਹਨਾਂ ਨੇ ਗਲੇ ਤੇ ਫੱਟੀ ਲਾ ਕੇ ਨਾ ਇੱਦਾਂ ਸਲਵਾਰ ਨਾਲ ਦੀ, ਤੇ ਬਾਹਾਂ ਤੇ ਕੀਤਾ ਸੀਗਾ ਤੇ ਘੇਰੇ ਤੇ ਕੀਤਾ। ਨਾ ਤੁਹਾਨੂੰ ਪਤਾ ਲੱਗੇ, ਮੇਰੀ ਵੀਡੀਓ ਪਾਈ ਹੋਈ ਹੈ ਚੈੱਕ ਸੂਟ ਦੇ ਉੱਤੇ, ਤੁਸੀਂ ਉਹ ਚੈੱਕ ਕਰ ਲਿਓ, ਠੀਕ ਹੈ। ਤੇ ਫਿਰ ਤੁਸੀਂ ਵੀ ਆਪਣੇ ਕਿਸੇ ਵੀ ਸੂਟ ਦੇ ਉੱਤੇ ਕਰ ਸਕਦੇ ਹੋ, ਚੈੱਕ ਸੂਟ ਦੇ ਉੱਤੇ ਪੇਂਟ ਕਰ ਸਕਦੇ ਹੋ। ਬਸ ਮੇਨ ਇਹ ਆ ਵੀ ਤੁਸੀਂ ਕੱਪੜੇ ਨੂੰ ਧੋ ਲੈਣਾ, ਠੀਕ ਹੈ। ਧੋ ਕੇ ਪ੍ਰੈਸ ਕਰਕੇ ਫਿਰ ਉਹਦੇ ਉੱਤੇ ਕੰਮ ਕਰਨਾ ਆ, ਫਿਰ ਤੁਹਾਡਾ ਵਧੀਆ ਵੀ ਫਿਨਿਸ਼ਿੰਗ ਵੀ ਆਏਗੀ ਤੇ ਤੁਹਾਨੂੰ ਕੋਈ ਉਤਰਨ ਦਾ ਚੱਕਰ ਵੀ ਨਹੀਂ ਪੈਣਾ ਵੀ ਉਹ ਵਾਰ-ਵਾਰ ਜੇ ਕੋਈ ਕਈ ਕਹਿੰਦੇ ਨੇ ਪਾਪੜੀਆਂ ਬਣ ਬਣ ਕਲਰ ਉਤਰਦਾ ਆ, ਇੱਦਾਂ ਦਾ ਕੁਛ ਵੀ ਨਹੀਂ ਹੋਣਾ। ਤੇ ਹੁਣ ਦੇਖੋ ਆਪਾਂ ਥੱਲੇ ਵਾਲੀ ਬਾਡੀ ਬਣਾਉਂਦੇ ਪਏ ਆਂ ਇਹਦੀ, ਉੱਪਰ ਵਾਲੀ ਡਾਰਕ ਬਲੂ ਕਰ ਲਈ ਸੀਗੀ। ਇਹ ਮੈਂ ਥੋੜ੍ਹਾ ਜਿਹਾ ਨਾਲ ਨਾਲ ਪਾਣੀ ਨਾਲ ਜੀ ਲੱਗ ਗਿਆ ਸੀਗਾ, ਉਹਦੇ ਕਰਕੇ ਥੋੜ੍ਹਾ ਜਿਹਾ ਫੈਲਣਾ ਸਟਾਰਟ ਹੋ ਗਿਆ। ਹੁਣ ਦੇਖੋ ਆਹ ਜਿਹੜਾ ਤੁਹਾਨੂੰ ਲੱਗਣ ਦਿਆ ਨਾ, ਇਹ ਚੀਜ਼ ਹੁੰਦੀ ਏ, ਇਹ ਜ਼ਰੂਰੀ ਨਹੀਂ ਹੈ ਵੀ ਤੁਹਾਡੇ ਨਾਲ ਹੀ ਹੁੰਦੀ ਹੋਏਗੀ, ਸਾਡੇ ਨਾਲ ਵੀ ਸੇਮ ਚੀਜ਼ ਹੋ ਜਾਂਦੀ ਏ।
ਕਈ ਵਾਰੀ ਅਸੀਂ ਨਾ ਚਾਹੁੰਦੇ ਹੋਏ ਵੀ ਜਿੱਦਾਂ ਤੁਹਾਨੂੰ ਫੈਲਰਦਾ ਫੈਲਰਦਾ ਦਿਸਦਾ ਪਿਆ ਹੈ ਨਾ, ਇਹਦੇ ਨਾਲ ਪਾਣੀ ਲੱਗ ਗਿਆ ਸੀਗਾ ਹਲਕਾ ਜਿਹਾ ਬ੍ਰਸ਼ ਦੇ ਨਾਲ। ਤੇ ਜਿਹੜਾ ਤੁਸੀਂ ਬ੍ਰਸ਼ ਲੈਣਾ, ਅੰਦਰਲੇ ਪਾਸੇ ਪਾਣੀ ਲੈਣਾ ਹੈ, ਕੋਈ ਵੀ ਚੀਜ਼ ਜੇ ਲਾਣੀ ਹੈ ਨਾ, ਬਿਲਕੁਲ ਕਿਨਾਰੇ ਤੇ ਨਹੀਂ ਲਾਣੀ ਹੈਗੀ ਕਿਸੇ ਵੀ। ਜੇ ਤੁਸੀਂ ਪਾਣੀ ਲੈ ਕੇ ਲਾਉਂਦੇ ਪਏ ਨਾ, ਕਿਸੇ ਫਲਾਰ ਦੇ ਵਿੱਚ ਲਾਣਾ ਆ। ਜਿੱਦਾਂ ਮੈਂ ਇਹ ਬਣਾਏ ਸੀਗੇ ਮੋਰਨੀ, ਇਹਦੇ ਅੰਦਰ ਹੀ ਲਾਣਾ ਸੀਗਾ, ਪਰ ਬਟ ਮਾੜਾ ਜਿਹਾ ਬਾਹਰਲੇ ਪਾਸੇ ਲੱਗ ਗਿਆ ਤਾਂ ਉਹਦੇ ਨਾਲ ਫੈਲਣਾ ਸਟਾਰਟ ਹੋ ਗਿਆ ਸੀਗਾ। ਤੇ ਬਾਕੀ ਇਹ ਜੇ ਛੋਟੀ ਛੋਟੀ ਚੀਜ਼ਾਂ ਹੋਣਗੀਆਂ, ਉਹਨਾਂ ਨੂੰ ਆਪਾਂ ਕੰਟਰੋਲ ਕਰਨਾ ਵੀ ਆਉਂਦਾ ਹੀ ਹੈ ਨਾ। ਜੇ ਆਪਾਂ ਤਰੀਕੇ ਨਾਲ ਕਲਾਸਾਂ ਲਈਆਂ ਹੋਣ, ਚੰਗੀ ਤਰ੍ਹਾਂ ਸਿੱਖਿਆ ਹੋਏ ਨਾ, ਕੋਈ ਵੀ ਗਲਤੀ ਹੋ ਜਾਂਦੀ ਹੈ ਨਾ ਤੇ ਉਹਨੂੰ ਆਪਾਂ ਠੀਕ ਵੀ ਕਰ ਸਕਦੇ ਹਾਂ। ਤੇ ਜਦੋਂ ਇਹ ਸਟਿਚ ਹੋ ਗਿਆ ਚਾਦਰਾ ਹੈ ਨਾ, ਜਦੋਂ ਛੋਟੇ ਨੰਨੇ ਮੁੰਨੇ ਨੇ ਪਾਇਆ, ਤੇ ਫਿਰ ਮੈਂ ਤੁਹਾਨੂੰ ਉਹਦਾ ਵੀ ਪਿਕਸ ਨਾਲ ਸ਼ੇਅਰ ਜ਼ਰੂਰ ਕਰਾਂਗੀ ਵੀ ਉਹਨੂੰ ਕਿੱਦਾਂ ਦਾ ਲੱਗਿਆ ਸੀਗਾ। ਤੁਸੀਂ ਵੀ ਆਪਣੇ ਬੱਚਿਆਂ ਦੇ ਬਣਾਉਣਾ ਹੋਏ ਜਾਂ ਕਿਤੇ ਵੀ ਤੁਹਾਨੂੰ ਲੱਗੇ ਤੁਸੀਂ ਦੁਪੱਟੇ ਤੇ ਬਹੁਤ ਟ੍ਰੈਂਡ ਸੀਗਾ, ਸੂਟਾਂ ਉੱਤੇ ਬਹੁਤ ਟ੍ਰੈਂਡ ਆ ਮੋਰਨੀ ਬਣਾਉਣ ਦਾ, ਤੇ ਜਿਹੜੀਆਂ ਚੀਜ਼ਾਂ ਕਢਾਈ 'ਚ ਹੁੰਦੀਆਂ ਤੁਸੀਂ ਕੋਸ਼ਿਸ਼ ਕਰਿਆ ਕਰੋ ਵੀ ਉਹੀ ਚੀਜ਼ ਤੁਸੀਂ ਪੇਂਟ 'ਚ ਵੀ ਕਰ ਸਕਦੇ ਹੋ, ਹਨਾ। ਜੇ ਆਪਾਂ ਕਈ ਵਾਰੀ ਬਹੁਤ ਛੋਟਾ ਛੋਟਾ ਵੇਲਾਂ ਵਾਲਾ ਡਿਜ਼ਾਈਨ ਹੁੰਦਾ ਤੇ ਆਪਾਂ ਸੋਚਦੇ ਹਾਂ ਵੀ ਇਹ ਤਾਂ ਕਢਾਈ 'ਚ ਹੀ ਹੋਣਾ ਆ, ਪੇਂਟ 'ਚ ਤਾਂ ਹੋਣਾ ਹੀ ਨਹੀਂ, ਹੈ ਨਾ। ਪੇਂਟ 'ਚ ਵੀ ਕੀਤਾ ਹੋਇਆ ਛੋਟਾ ਛੋਟਾ ਡਿਜ਼ਾਈਨ ਬਹੁਤ ਪਿਆਰਾ ਲੱਗਦਾ ਆ, ਹਨਾ। ਜਿਵੇਂ ਕਿ ਕਸ਼ਮੀਰੀ ਸੂਟ ਨੇ ਨਾ, ਕਸ਼ਮੀਰੀ ਸੂਟ ਦੇ ਉੱਤੇ ਨਿੱਕੇ ਨਿੱਕੇ ਟਾਂਕਿਆਂ ਦਾ ਕੰਮ ਕੀਤਾ ਹੁੰਦਾ ਆ, ਉਹੀ ਸੇਮ ਕੰਮ ਆਪਾਂ ਬ੍ਰਸ਼ ਨਾਲ ਵੀ ਕਰ ਸਕਦੇ ਹਾਂ ਤੇ ਉਹ ਵੀ ਬਹੁਤ ਪਿਆਰਾ ਲੱਗਦਾ ਆ। ਤੇ ਤੁਸੀਂ ਕੋਸ਼ਿਸ਼ ਮਤਲਬ ਕਿ ਇਹੀ ਨਾ ਕਢਾਈਆਂ ਤੇ ਨਹੀਂ, ਚਲੋ ਜੇ ਤੁਹਾਡੇ ਕੋਲ ਪੇਂਟ ਦਾ ਹੋ, ਤੁਹਾਡੇ ਹੱਥ 'ਚ ਚੱਜ ਹੈਗਾ ਹੈ, ਤੁਸੀਂ ਪੇਂਟ ਤਾਂ ਕਰਦੇ ਹੋ, ਤੇ ਫਿਰ ਤੁਸੀਂ ਉਹ ਚੀਜ਼ਾਂ ਛੋਟੇ ਛੋਟੇ ਟਰਾਈ ਕਰਿਆ ਕਰੋ। ਤੇ ਫਿਰ ਹੁਣ ਆਪਾਂ ਇਹਦੀ ਫਿਨਿਸ਼ਿੰਗ ਦੇ ਦਿੱਤੀ ਸੀਗੀ ਮੋਰਨੀ ਦੀ ਤਕਰੀਬਨ ਉਹਨੂੰ। ਹੁਣ ਆਪਣੇ ਰਹਿ ਗਏ ਬੈਕ ਤੋਂ ਉਹਦੇ ਜਿਹੜੇ ਨੇ ਖੰਭ ਜੇ, ਉਹ ਕਰਦੇ ਨੇ ਜਿਹਦੇ ਨਾਲ ਉਹਨੇ ਪੈਲ ਪਾਣੀ ਹੈ। ਅੰਦਰਲੇ ਪਾਸੇ ਪਾਣੀ ਲੱਗਿਆ ਇਹਦੇ, ਤੁਸੀਂ ਦੇਖ ਲਓ। ਮੈਂ ਬਾਹਰਲੇ ਪਾਸੇ ਬਿਲਕੁਲ ਨਹੀਂ ਰੱਖਿਆ ਕਿਉਂਕਿ ਇਹ ਕੱਪੜੇ ਦਾ ਪਤਾ ਲੱਗਦਾ ਪਿਆ ਸੀ ਵੀ ਜੇ ਬਾਹਰ ਥੋੜ੍ਹਾ ਜਿਹਾ ਵੀ ਜਾਏਗਾ ਤੇ ਇਹਨੇ ਫੈਲਣਾ ਸਟਾਰਟ ਹੋ ਜਾਣਾ ਆ।
ਚਲੋ ਹਾਂ, ਡਰਾਇੰਗ ਕਰੀਏ, ਬਾਹਰੋਂ ਡਿੱਗਿਆ ਵਜਾ ਨੂੰ ਸਾਰਾ ਹਨਾ।
ਫਿਰ ਅੰਦਰਲੇ ਪਾਸੇ ਰੱਖਿਆ ਇਹ ਪਾਣੀ ਥੋੜ੍ਹਾ ਥੋੜ੍ਹਾ ਲਾ ਦਿੱਤਾ ਸੀਗਾ, ਥੋੜ੍ਹਾ ਲਾ ਦੇਣਾ ਕਿਉਂਕਿ ਜਦੋਂ ਆਪਾਂ
ਕਰ ਡਰਾਇੰਗ ਜਿਹੜੀ ਕਰਨੀ ਕਰਨੀ ਆ।
ਦੋ ਮੈਂ ਕਰ ਦਿਓ।
ਪੇਂਟ ਕਰਨਾ ਨਾ ਫਿਰ ਮੋਰ ਦੀਆਂ ਵਿੱਚ ਟਿੱਕੀਆਂ ਜਿਵੇਂ ਬਣਾਉਣੀਆਂ ਨੇ, ਹਨਾ,
ਅੱਛਾ,
ਇਹਦੀ ਚਾਦਰ ਬਣਾਉਣ ਲੱਗੇ।
ਤੇ ਥੋੜ੍ਹਾ ਪਾਣੀ ਵੱਧ ਲੱਗਿਆ ਹੋਣਾ ਚਾਹੀਦਾ, ਤਾਂ ਹੀ ਉਹ ਨਾ
ਚਾਦਰ।
ਇਹ ਨਿੱਕਾ ਜਿਹਾ ਅੱਗੇ ਕਰਨ ਤਾਂ ਇਸ ਚ ਇਹਨਾਂ ਨਾਲ ਵੜ ਦਿਓ।
ਫਿਨਿਸ਼ਿੰਗ ਦੇ ਨਾਲ ਅੱਗੇ ਟਿੱਕੀਆਂ ਵੀ ਬਣਦੀਆਂ ਨੇ। ਤੇ ਚਲੋ ਤੁਸੀਂ ਅੱਗੇ ਦੇਖੋ।
ਯਾਰ ਇਹ ਡਰਾਇੰਗ ਉਹ ਹੀ ਕਰਦੇ ਪਏ ਆ ਪ੍ਰੈਕਟਿਸ।
ਕੱਲ੍ਹ ਵਾਲੀ ਪ੍ਰੈਕਟਿਸ ਤੋਂ ਨਾ ਮੈਂ ਥੋੜ੍ਹੀ ਸੰਤੁਸ਼ਟ ਨਹੀਂ ਸੀ ਹੋਈ, ਮੈਂ ਸੋਚਿਆ ਹੋਰ ਇੱਕ ਵਾਰ ਕਰਦੇ ਹਾਂ ਪ੍ਰੈਕਟਿਸ। ਆ ਦੇਖੋ ਹੁਣ ਇੱਦਾਂ ਲੱਗਣ ਦੇ ਆ ਨਾ ਵੀ ਜਿਵੇਂ ਇਹ ਅਸਮਾਨ ਦੇ ਉੱਤੇ ਬੱਦਲ ਜੇ ਹੋਣ ਤੇ ਬੱਦਲਾਂ ਦੇ ਵਿੱਚ ਆਪਾਂ ਬ੍ਰਸ਼ ਘੁਮਾਉਂਦੇ ਪਏ ਆ। ਇਹ ਆਪਣੀ ਆਪਣੀ ਸੋਚ ਹੁੰਦੀ ਹੈ ਨਾ, ਜਦੋਂ ਆਪਾਂ ਕੋਈ ਵੀ ਬ੍ਰਸ਼ ਦੇ ਨਾਲ ਪੇਂਟ ਨਾਲ ਕੰਮ ਕਰਦੇ ਹਾਂ ਤੇ ਜਦੋਂ ਉਹਦੇ ਤਰੇਸ਼ੇ ਜਿਹੇ ਫੈਲਦੇ ਨੇ, ਉਹ ਬਹੁਤ ਪਿਆਰੇ ਲੱਗਦੇ ਨੇ। ਖਾਸ ਕਰ ਮੈਨੂੰ ਤਾਂ ਬਹੁਤ ਪਿਆਰੇ ਲੱਗਦੇ, ਜਿੱਦਾਂ ਬੱਦਲਾਂ ਦੀ ਤਰ੍ਹਾਂ ਲੱਗਦੇ ਨੇ, ਜਿੱਦਾਂ ਅਸੀਂ ਬੱਦਲਾਂ ਦੇ ਵਿੱਚ ਕੰਮ ਕਰਦੇ ਪਏ ਹਾਂ। ਤੇ ਹੁਣ ਇਹਨੂੰ ਬਿਲਕੁਲ ਆਪਾਂ ਡਾਰਕ ਕਰ ਦਿੱਤਾ ਸੀਗਾ। ਡਾਰਕ ਕਰਨ ਤੋਂ ਬਾਅਦ ਫਿਰ ਇਹਦੇ ਵਿੱਚ ਟਿੱਕੀਆਂ ਬਣਾਉਣੀਆਂ ਨੇ। ਪਹਿਲਾਂ ਇੱਕ ਆਪਾਂ ਬਲੂ ਕਲਰ ਡਾਰਕ ਕਰ ਦਿੱਤਾ ਸੀਗਾ, ਹਨਾ।
ਤੇ ਆਪਾਂ ਲਾਸਟ ਦੇ ਵਿੱਚ ਉਹ ਸ਼ੋ ਬਿਲਕੁਲ ਤੁਹਾਡੇ ਨਾਲ ਸ਼ੇਅਰ ਕੀਤੀ ਹੈ, ਜਿਹੜਾ ਆਪਾਂ ਚਾਦਰੇ ਉੱਤੇ ਮੋਰਨੀਆਂ ਬਣਾਈਆਂ, ਉਹਨਾਂ ਵਿੱਚ ਇੱਕ ਮੋਰਨੀ ਮੈਂ ਬਣਾ ਲਈ ਸੀਗੀ ਤੇ ਦੂਸਰੀ ਮੋਰਨੀ ਨਾਲ ਉਹਦੇ ਸੀਗੇ। ਤੁਸੀਂ ਲਾਸਟ ਦੀ ਵੀਡੀਓ 'ਚ ਬਣੇ ਰਹੋ ਤੇ ਜਰੂਰ ਦੇਖਿਓ ਵੀ ਤੁਹਾਨੂੰ ਮੋਰਨੀ ਕਿਹੋ ਜਿਹੀ ਲੱਗੀ, ਕਮੈਂਟ ਬਾਕਸ ਵਿੱਚ ਦੱਸਿਓ। ਤੇ ਨਾਲ ਨਾਲ ਵੀਡੀਓ ਚਲਾ ਲਿਆ ਕਰੋ, ਜਦੋਂ ਵੀ ਤੁਸੀਂ ਕੰਮ ਕਰਨਾ ਹੁੰਦਾ ਤੁਸੀਂ ਸਟੈਪ ਬਾਏ ਸਟੈਪ ਇਹ ਤੋਂ ਸਿੱਖ ਸਕਦੇ ਹੋ, ਹਨਾ, ਵੀ ਤੁਸੀਂ ਕਿਵੇਂ ਕਿਵੇਂ ਕਰਨਾ ਹੈ, ਕਿਉਂਕਿ ਨਾਲ ਨਾਲ ਵੀਡੀਓ ਚੱਲੇਗੀ ਤਾਂ ਤੁਹਾਨੂੰ ਪਤਾ ਵੀ ਨਹੀਂ ਲੱਗਣਾ, ਤੁਹਾਨੂੰ ਇਹ ਲੱਗੇਗਾ ਵੀ ਸ਼ਾਇਦ ਸਾਨੂੰ ਕੋਈ ਦੱਸਦਾ ਹੀ ਪਿਆ ਆ ਤੇ ਤੁਹਾਨੂੰ ਔਖਾ ਨਹੀਂ ਲੱਗਣਾ ਕੁਝ ਵੀ। ਤੇ ਜੇ ਤੁਹਾਨੂੰ ਫਿਰ ਵੀ ਕੋਈ ਚੀਜ਼ਾਂ ਨਾ ਸਮਝ ਆਉਣ ਤੇ ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਜਾ ਕੇ ਕਮੈਂਟ ਕਰਕੇ ਪੁੱਛ ਲਿਓ ਜੇ ਤੁਹਾਨੂੰ ਕੋਈ ਚੀਜ਼ ਸਮਝ ਨਾ ਆਏ ਤੇ। ਬਾਕੀ ਤੇ ਕੱਲੀ ਕੱਲੀ ਚੀਜ਼ ਤੁਹਾਡੇ ਸਾਹਮਣੇ ਆ ਵੀ ਕਿੱਦਾਂ ਇਹਦੀ ਮੈਂ ਫਿਨਿਸ਼ਿੰਗ ਦੇਂਦੀ ਆ, ਕਿੱਦਾਂ ਇਹਨੂੰ ਡਾਰਕ ਟੂ ਲਾਈਟ ਕਰਦੇ ਪਏ ਆ, ਹਨਾ, ਜਿਹੜੀ ਚੀਜ਼ਾਂ ਦਿਸਣ ਵੀ ਇਹਦੇ ਵਿੱਚ। ਤੇ ਲਾਸਟ ਵਿੱਚ ਤੁਸੀਂ ਚਾਦਰਾ ਜ਼ਰੂਰ ਚੈੱਕ ਕਰ ਲਿਓ ਵੀ ਆਪਣੀ ਮੋਰਨੀ ਇੱਕ ਗਈ ਹੈ ਪੈ, ਦੂਸਰੀ ਅਜੇ ਆਪਾਂ ਪਾਣੀ ਹੈ। ਤੇ ਜੇ ਤੁਹਾਨੂੰ ਜਦੋਂ ਇਹ ਕੰਪਲੀਟ ਹੋ ਗਿਆ, ਸਟਿਚ ਹੋ ਗਿਆ, ਫਿਰ ਉਸ ਤੋਂ ਬਾਅਦ ਤੁਹਾਨੂੰ ਮੈਂ ਇਹਦੀ ਫੋਟੋ ਜ਼ਰੂਰ ਸ਼ੇਅਰ ਕਰਾਂਗੀ। ਤੇ ਬਹੁਤ ਧੰਨਵਾਦ, ਤੁਸੀਂ ਜੁੜਿਓ Reejh ਦੇ ਨਾਲ ਤੇ ਆਪਣਾ ਸਬਸਕ੍ਰਾਈਬ ਕਰਨਾ ਬਿਲਕੁਲ ਹੀ ਨਾ ਭੁੱਲਿਓ, ਕਿਉਂਕਿ ਜੇ ਤੁਸੀਂ ਸਬਸਕ੍ਰਾਈਬ ਕਰੋਗੇ ਤਾਂ ਹੀ ਤੁਹਾਨੂੰ ਮੇਰੀਆਂ ਵੀਡੀਓ ਸ਼ੋ ਹੋਣਗੀਆਂ ਨਾ। ਤੇ ਇਦਾਂ ਹੀ ਤੁਸੀਂ ਆਪਣਾ ਜੁੜੇ ਰਹੋ, ਪਿਆਰ ਦਿੰਦੇ ਰਹੋ ਆਪਣਾ। ਤੇ ਬਹੁਤ ਬਹੁਤ ਧੰਨਵਾਦ ਜੀ। ਐਂਡ ਤੱਕ ਜ਼ਰੂਰ ਵੇਖਿਓ, ਕਿਉਂਕਿ ਇਹਦੇ 'ਚ ਲਾਸਟ ਵਿੱਚ ਆਪਾਂ ਤੁਸੀਂ ਦੇਖ ਲਿਓ ਤੁਸੀਂ ਕਿੱਦਾਂ ਮੋਰਨੀ ਬਣਾਉਣੀ। ਕਈ ਵਾਰੀ ਮੋਰਨੀ ਹੈ ਨਾ ਬੈਕ ਸਾਈਡ ਨੂੰ ਘੁੰਮ ਕੇ ਦੇਖਦੀਆਂ ਨੇ, ਹਨਾ। ਦੂਸਰੇ ਚਾਦਰੇ ਤੇ ਆਪਾਂ ਇਦਾਂ ਬਣਾਉਣੀਆਂ ਨੇ ਤੇ ਇਸ ਚਾਦਰੇ ਦੇ ਉੱਤੇ ਆਪਾਂ ਦੋਨੇ ਫਰੰਟ ਇੱਕ ਦੂਜੇ ਨੂੰ ਦੇਖਦੇ ਹੋਏ ਬਣਾਉਣੀ ਸੀਗੀ ਨਾ, ਇੱਕ ਮੋਰਨੀ ਦੂਜੇ ਮੋਰਨੀ ਵਾਲੇ ਸਾਹਮਣੇ ਸਾਹਮਣੇ ਆਹਮੋ ਸਾਹਮਣੇ, ਤੇ ਇਦਾਂ ਬਣਾਈ ਹੋਈ ਏ। ਤੇ ਹੁਣ ਦੂਸਰਾ ਚਾਦਰਾ ਮੈਂ ਬਸ ਲੈ ਕੇ ਤੁਹਾਡੇ ਲਈ ਹਾਜ਼ਰ ਹੋਵਾਂਗੀ 2-4 ਦਿਨਾਂ ਦੇ ਵਿੱਚ ਵਿੱਚ ਹੀ। ਤੇ ਬਹੁਤ ਧੰਨਵਾਦ ਜੀ, ਤੁਸੀਂ ਜੁੜੇ ਹੋ Reejh ਦੇ ਨਾਲ, ਹਮੇਸ਼ਾ ਜੁੜੇ ਰਹੋ। ਜੇ ਤੁਹਾਨੂੰ ਲੈਦਰ ਪੇਂਟਿੰਗ ਜਾਂ ਫੋਇਲ ਪੇਂਟਿੰਗ ਸਿੱਖਣੀ ਹੈ ਤਾਂ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ।